ਇਸ ਨੇ ਨੇ ਹੈਂਡਲ ਕੀਤਾ ਦੋ ਦੁਬਾਰਾ ਮੈਂ ਉਹ ਬੰਦੇ ਦਾ ਹੁਲੀਆ ਯਾਦ ਹੈ तकरीबन 30 ਸਾਲ ਦੇ ਲੜਕੇ ਸੀ ਦੋ ਇਹ ਕਿਹਨਾਂ ਕੱਸੇ ਬੀਤੇ ਲੰਬੇ 6 ਫੁੱਟ ਦੇ ਹੋਣਗੇ ਜਾਂ ਘੱਟ 5 8 6 ਦੇ ਬ੍ਰੇਤ ਰੰਗ ਕਿਦਾਂ ਦਾ ਥੋੜੇ ਵਰਗਾ ਕਿ ਗੋਰਾ ਕੋਈ ਪਿੰਡ ਪੌਂਸ ਜਿਹਾ ਉੱਥੇ ਅੱਛਾ ਲਿੰਕ ਰੋਡ ਤੇ ਉੱਥੋਂ ਮੈਨੂੰ ਉਹਨਾਂ ਬੰਦਿਆਂ ਨੇ ਦੋ ਨੇ ਲੇਡੀਜ਼ ਐਂਡਸ ਨੇ ਚੱਕਤੇ ਅਗਰ ਨਾਂ ਨਹੀਂ ਲੈ ਗਏ। ਅੱਛਾ। ਬਸ ਉਹਨਾਂ ਨੇ ਉੱਥੇ ਕੋਈ ਲਿੰਕ ਰੋਡ ਸੀਗੀ ਹੈ। ਓਕੇ। ਸਹੀ। ਮੇਰੀ ਸੱਟਾਂ ਬਹੁਤ ਜ਼ਿਆਦਾ ਜੀਜ਼ੇ ਲੱਗ ਕੇ ਮਾਰੀਆਂ ਆ ਗਿਆ। ਸੱਟਾਂ ਮਾਰੀਆਂ, ਤਾਂ ਮਾਰੀਆਂ, ਤਾਂ ਮਾਰੀਆਂ ਬਹੁਤ ਕੁਆਪ। ਕਿਤੇ ਮੈਨੂੰ ਅਸਾਹਲਕ ਤਾਂ ਹੱਥਾਂ ਬੰਨ੍ਹਣਾ ਪਟਿਆ ਕਿ ਬੇ ਜਿੱਦਾਂ ਕੋਈ ਲੱਕੜ ਤਾਂ ਐਡਾ ਵੱਡਾ ਸੀਗਾ ਉਹਦੇ ਮੂਰੇ ਕੋਈ ਲੋਹੇ ਦਾ ਲੱਗਿਆ ਸੀ ਗੋਲਪੋਲਾ। ਓਕੇ। ਉਹ ਜੀ ਚੀਜ਼ ਸੀ ਪਹਿਲਾਂ ਉਹਨਾਂ ਨੇ ਗੱਡੀ 'ਚ ਮੈਨੂੰ ਪਟਿਆ ਬਹੁਤ। ਫਿਰ ਬਾਹਰ ਚ ਕਰੇ ਬਾਹਰ ਕੱਢ ਤੇ ਫਿਰ ਅੰਦਰ ਬਾੜ ਦੇ ਫਿਰ ਕਰੇ ਬਾਹਰ ਕੱਢ ਦੇ ਅੰਦਰ ਬਾੜ ਦੇ ਮੇਰੇ ਹੱਥ ਕੋਠਾ ਮਾਰਿਆ। ਕੁ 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 ਕੇ ਤਾਂ ਥੋੜਾ ਹੈ ਤਕਲੀਫ ਵਾਲੀ ਗੱਲ। ਸਰ ਕੀ ਵਾਰਦਾਤ ਵੀ ਇੱਕ ਪ੍ਰੋਫੈਸਰ ਨੂੰ ਕਿਡਨਾਪ ਕੀਤਾ ਗਿਆ ਹੈਗਾ। ਪੈਸੇ ਕੌਣ ਦੀ ਪੋਛ ਕੀਤੀ ਕੀ ਕੀ ਮਾਮਲਾ ਕੀ? ਇਦਾਂ ਜੀ ਪਰਸੋਂ ਸਵੇਰ ਦੀ ਇਹ ਵਾਰਦਾਤ ਹੈਗੀ ਹੈ ਜੇ ਪ੍ਰੋਫੈਸਰ ਜਿਹੜੇ ਹੈਗੇ ਲੋਕਲ ਰਾਮਪੁਰਾ ਫੂਲ ਦੇ ਰਹਿਣ ਵਾਲੇ ਹੈਗੇ ਇਹ ਸਹੇਰੇ ਜਿਹਦ ਕਰੋਂ ਤਕਰੀਬਨ 6 ਵਜੇ ਸੈਰ ਤੇ ਗਏ ਸੀ ਇਹਨਾਂ ਨੇ ਸੈਰ ਕਰਦੇ ਨੇ। ਇਸ ਸਕੂਟਰੀ ਤੇ ਗਏ ਸੀ ਇਹਨਾਂ ਨੇ ਫਿਰ ਸਕੂਟਰੀ ਇੱਕ ਟੀ ਪੁਆਇੰਟ ਤੇ ਲਾ ਕੇ ਆਪਦੇ ਤੇ ਜਦੋਂ ਸੈਰ ਕਰਦੇ ਪਏ ਸੀ ਤੇ ਇੱਕ तकरीबन ਦੋ ਤੋਂ ਤਿੰਨ ਵਿਅਕਤੀ ਦੱਸਦੇ ਨੇ ਜਿਹੜੇ ਚਿੱਟੀ ਕਾਰ ਤੇ ਆਏ ਤੇ ਇਹਨਾਂ ਨੂੰ ਉਹਨਾਂ ਨੇ ਫਿਰ ਜਾਨਕੀ ਉੱਥੇ ਕਿਡਨੈਪ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਤੇ ਨਾਲ ਲੈ ਗਏ ਨੇ ਕੁੱਟਮਾਰ ਉਹਨਾਂ ਦੀ ਕਰਦੇ ਰਹੇ ਨੇ ਇਹਨਾਂ ਦੇ ਫੋਨ ਸੀ ਇਹਨਾਂ ਕੋ ਉਹਦਾ ਪਾਸਵਰਡ ਪੁੱਛਦੇ ਰਹੇ ਆ ਪੈਸੇ ਟਰਾਂਸਫਰ ਕਹਿੰਦੇ ਆ ਕਿ ਕਰਾਉਣ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਕਿਉਂਕਿ ਇਹਨਾਂ ਕੋਈ ਉਹਨੂੰ ਐਪ ਹੈਗੀ ਸੀ ਤੇ ਇਹ ਚੀਜ਼ਾਂ ਸਾਰੀਆਂ ਫਿਰ ਇਹਨਾਂ ਨੂੰ ਅਲਟੀਮੇਟਲੀ ਇੱਕ ਜਗ੍ਹਾ ਡ੍ਰੌਪ ਕਰਕੇ ਤੇ ਉਹ ਚਲੇ ਗਏ ਆ ਹੁਣ ਸਾਨੂੰ ਇਹ ਪਤਾ ਲੱਗਾ ਜੀ ਅਸੀਂ ਯਾਨੀ ਕਿ ਬਿਆਨ ਲਿਖ ਕੇ ਪਰਚਾ ਦੇ ਰਹੇ ਆ ਤੇ ਸਾਡੀਆਂ ਜਿਹੜੀਆਂ ਟੀਮਾਂ ਲੱਗ ਕੇ ਉਹ ਕੰਮ ਤੇ ਲੱਗ ਗਿਆ ਨੇ ਤੇ ਤਾਂ ਜੋ ਇਸ ਨੂੰ ਇਹ ਛੇਤੀ ਛੇਤੀ ਕਰੈਕ ਕਰ ਲਈਏ ਕਮਿਸ਼ਨ ਕਿਵੇਂ ਹੈ ਪ੍ਰੋਫੈਸਰ ਦੇ ਕੀ ਨਾਮ ਨੂੰ ਕੀ ਦਾ ਸਰ ਇਹ ਇਹ ਕ੍ਰਿਸ਼ਨ ਹੈਗੇ ਜੀ ਮਿਸਟਰ ਕ੍ਰਿਸ਼ਨ ਤੇ ਕੰਡੀਸ਼ਨ ਡਾਕਟਰ ਦੇਖੋ ਸੱਟਾਂ ਤੇ ਲੱਗੀਆਂ ਹੈਗੀਆਂ ਇਹਦੇ ਇੱਕ ਸ਼ੋਲਡਰ ਤੇ ਜਾਨੀ ਕਿ ਕੁੱਟਮਾਰਤ ਜ਼ਿਆਦਾ ਕੀਤੀ ਉਹਨਾਂ ਨੇ ਕੁੱਟਿਆ ਹੈਗਾ ਬਲੰਟ ਵੈਪਨ ਨਾਲ ਕੁੱਟਿਆ ਹੈਗਾ ਤੇ ਜਿਹੜੀ ਕਹਿੰਦੇ ਸਿਰ 'ਚ ਵੀ ਹਲਕੀ ਜੀ ਜਿੱਦਾਂ ਡਾਕਟਰ ਨੇ ਕਿਹਾ ਇਹ ਹੈਗਾ ਥੋੜੀ ਜੀ ਹੈਗੀ ਬਟ ਮਾਈਨਰ ਹੈ ਤੇ ਫਿਰ ਇਹਦੇ ਇੱਕ ਵੀ ਸ਼ੋਲਡਰ ਤੇ ਵੀ ਫ੍ਰੈਕਚਰ ਦੱਸਿਆ ਜਾ ਰਿਹਾ ਸਰ ਕਿੰਨੇ ਬੰਦੇ ਦੱਸ ਰਿਹਾ ਤੇ ਕਿੱਥੇ ਸਿਟੇ ਗਏ ਉਹਨੂੰ ਇਹ 2 ਤੋਂ 3 ਬੰਦੇ ਦੱਸ ਰਹੇ ਹੈਗੇ ਆ ਤੇ ਇਹਨਾਂ ਨੂੰ ਕੀ ਪਿੰਡ ਖਿਆਲੀ ਕਲਾਂ ਦੇ ਜਿਹੜੇ ਹੈਗੇ ਸਰਪੰਚ ਸਾਹਿਬ ਉਹਨਾਂ ਦੇ ਅਲਟੀਮੇਟਲੀ ਕਿਸੇ ਰਾਹਗੀਰ ਨੇ ਉੱਥੇ ਤੱਕ ਜਿਹੜਾ ਹੈਗਾ ਪਹੁੰਚਾਤਾ ਉਹਨਾਂ ਨੇ ਗਾਂ ਇਹਨਾਂ ਦੇ ਘਰ ਦੇ ਹੰਦ ਦੱਸਿਆ ਹੈਗਾ ਉਹ ਫਿਰ ਇੱਥੇ ਮੈਕਸ ਲਿਆ ਇਹਨਾਂ ਨੂੰ